ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਦਿਨ ਹੈਗਾ ਅੱਜ ਸ਼ਨੀਵਾਰ ਦਾ, ਸ਼ਨੀਵਾਰ ਹੋ ਗਿਆ ਅੱਜ। ਟਾਈਮ ਹੋ ਗਿਆ ਸਵੇਰ ਦਾ 11:30 ਹੋ ਗਏ। ਇਹ ਧਰੇ ਨੇ ਮੈਂ ਔਲੇ ਉਬਲਣੇ, ਧਰੇ ਤਾਂ ਹੋ ਗਏ ਇਹਨਾਂ ਨੂੰ 20 ਮਿੰਟ। ਚੱਕੀ ਫੇਰ ਇਹਨਾਂ ਨੇ। ਪਰ ਮੈਂ ਗੈਸ ਬਿਲਕੁਲ ਜਮੀ ਘੱਟ, ਸਲੋ ਗੈਸ ਕਰਕੇ ਧਰੇ ਨੇਗੇ। ਜਮੀ ਥੋੜ੍ਹੇ ਥੋੜ੍ਹੇ ਉਬਾਲਾਂਗੇ ਆਪਾਂ ਇਹਨਾਂ ਨੂੰ, ਹੋ ਜਾਂਦਾ। ਅਚਾਰ ਪਾਵਾਂਗੇ ਆਪਾਂ ਅੱਜ ਔਲੇ ਤੇ ਮਿਰਚਾਂ ਦਾ। ਮਿਰਚਾਂ ਆਪਾਂ ਧੋ ਕੇ ਸੁਕਾ ਲਈਆਂ, ਹੁਣ ਉਹਦੀਆਂ ਡੰਡੀਆਂ ਤੋੜਾਂਗੇ ਤੇ ਨਾਲੇ ਉਹਨਾਂ ਨੂੰ ਚੀਰ ਪਾਵਾਂਗੇ ਮਿਰਚਾਂ 'ਚ। ਹੁਣ 10 ਕੁ ਮਿੰਟ ਨਾ, 5 ਕੁ ਮੈਂ ਤੇਜ਼ ਕਰ ਦੂੰ ਗੈਸ। ਤੇਜ਼ ਕਰਕੇ ਫਿਰ ਬਸ ਆਪਾਂ ਬੰਦ ਕਰ ਦਿਆਂਗੇ। ਫਿਰ ਕੁਛ ਗਰਮ ਪਾਣੀ 'ਚ ਹੋ ਜਾਣਗੇ, ਫਿਰ ਸੁਕਾ ਲਾਂਗੇ, ਫਿਰ ਅਚਾਰ ਪਾਵਾਂਗੇ। ਸਾਡੇ ਸਾਰੇ ਬਹੁਤ ਖੁਸ਼ ਨੇ ਔਲੇ ਦਾ ਅਚਾਰ ਖਾ ਕੇ। ਕਿੰਨੇ ਦਿਨ ਕਈ ਹੋ ਗਏ ਸੀ, ਕਹੀ ਜਾਂਦੀ ਮੈਨੂੰ ਵੀ ਲਿਆਉਣ ਵਾਲੇ ਔਲੇ, ਲਿਆਉਣ ਵਾਲੇ। ਇੱਧਰੋਂ ਨਾ ਅਲਮਾਰੀ 'ਚੋਂ ਨਾ ਪੈਂਦੀ ਹੈਗੀ ਛਾਂ ਜਿਹੀ ਬਾਹਲੀ, ਫਿਰ ਗੈਸ ਨਹੀਂ ਦੀਂਹਦਾ। ਜੋਤ ਨੂੰ ਹੈਗੀ ਅੱਜ ਛੁੱਟੀ, ਉਹ ਬਾਹਰ 'ਚ ਖੇਡੀ ਜਾਂਦੇ ਨੇ ਗਲੀ 'ਚ ਅੱਜ। ਪਰਸੋਂ ਦੇ ਉਹ ਨਾ ਬੈਟ ਚਿੜੀ ਬੱਲਾ ਜਿਹਾ ਖੇਡਣ ਲੱਗ ਗਏ ਸਾਰੇ ਇਕੱਠੇ ਹੋ ਕੇ, ਜਵਾਕ ਜਿਹੇ ਆਪਣੇ ਤਿੰਨ ਚਾਰ ਮੁੰਡੇ ਜਿਹੇ ਇਕੱਠੇ ਹੋ ਕੇ ਬੈਟ ਬਾਲ ਆਹ ਖੇਡਦੇ ਨੇ ਚਿੜੀ ਬੱਲਾ ਜਿਹਾ, ਰੌਲਾ ਪਾਈ ਜਾਂਦੇ ਨੇ, ਖੇਡੀ ਜਾਂਦੇ ਨੇ। ਪਤੰਗ ਕਹਿੰਦਾ ਸੀ, "ਮੰਮੀ, ਅੱਜ ਅਸੀਂ ਪਤੰਗ ਚੜਾਵਾਂਗੇ।" ਮੈਂ ਕਿਹਾ ਆਪਣੇ ਕੋਠੇ ਤੇ ਟਿੰਡੇ ਪਏ ਨੇ ਤਾਂ ਟਿੰਡੇ ਮੱਧੋਗੇ ਤੁਸੀਂ, ਚਿੜੀ ਬੱਲਾ ਹੀ ਖੇਡ ਲਓ ਅੱਜ। ਹੁਣ ਬਸ ਇਹ ਪਤੰਗ ਚੱਕਿਆ ਕਰਨਗੇ ਐਤਵਾਰ ਨੂੰ। ਦੋ ਛੁੱਟੀਆਂ ਆ ਗਈਆਂ ਹੁਣ ਲਗਾਤਾਰ। ਅੱਜ ਸ਼ਨੀਵਾਰ ਦੀ ਸੀ, ਅੱਜ ਸੈਕਿੰਡ ਸੈਚਰਡੇ ਸੀਗਾ। ਕਿਤੇ ਜ਼ਿਆਦਾ ਨਾ ਹੋ ਜਾਣ, ਮੈਨੂੰ ਆਏਂ ਹੈਗਾ। ਕੱਲ੍ਹ ਨੂੰ ਐਤਵਾਰ ਦੀ ਛੁੱਟੀ, 2 ਦਿਨ ਕੰਨ ਖਾਣਗੇ। ਅੱਜ ਕਿਹਾ ਸੀ ਮੈਂ ਕਿਹਾ ਤੂੰ ਸਿਰ ਨਹਾ ਲੈ, ਪਿਛਲੇ ਐਤਵਾਰ ਵੀ ਨਹੀਂ ਸਿਰ ਨਹਾਤਾ, ਇਹਨੂੰ ਹੋ ਗਏ 15 ਦਿਨ। ਕਹਿੰਦਾ ਹੁਣ ਕੱਲ੍ਹ ਨੂੰ ਛੁੱਟੀ ਤਾਂ ਹੈਗੀ ਆ, ਕੱਲ੍ਹ ਨੂੰ ਹੀ ਨਹਾਊਂਗਾ ਮੈਂ। ਬਸ ਇਹਨਾਂ ਨੂੰ ਹੁਣ ਨਾ ਜ਼ਿਆਦਾ ਸੇਕ ਜਿਹਾ ਲੱਗ ਜੂਗਾ 5 ਮਿੰਟ। ਫਿਰ ਕਿਤੇ ਬਾਹਲੇ ਕੱਚੇ ਵੀ ਨਾ ਰਹਿ ਜਾਣ। ਅੱਧਾ ਕਿਲੋ ਔਲੇ, ਅੱਧਾ ਕਿਲੋ ਮਿਰਚਾਂ ਪਾਵਾਂਗੇ ਆਪਾਂ। ਚੰਗੀ ਤਰ੍ਹਾਂ ਸੁਕਾ ਲਾਂਗੇ ਇਹਨਾਂ ਨੂੰ 3-4 ਘੰਟੇ ਧੁੱਪ 'ਚ। ਪਿਛਲੇ ਜਿਹੇ ਪਹਿਰ ਪਾਵਾਂਗੇ ਅਚਾਰ ਆਪਾਂ।
ਪੂਰਾ ਹੋ ਗਿਆ, ਰਿੱਝਣ ਜੇ ਲੱਗ ਗਏ, ਉਬਾਲ ਜਿਹਾ ਚੜ ਗਿਆ। ਬਸ ਹੁਣ 2 ਮਿੰਟ ਹੋਰ ਚਲਾ ਕੇ ਨਾ ਬੰਦ ਕਰ ਦਾਂਗੇ ਗੈਸ ਆਪਾਂ। ਕੁਛ ਗਰਮ ਪਾਣੀ 'ਚ ਹੋ ਜਾਣਗੇ, ਜ਼ਿਆਦਾ ਵੀ ਨਾ ਪੋਲੇ ਹੋ ਜਾਣ ਫਿਰ। ਚਲੋ ਜੀ, ਗੈਸ ਮੈਂ ਬੰਦ ਕਰਤਾ। ਭਾਫ ਬਹੁਤ ਹੈ, ਭਾਫ ਨਾ ਹੋਰ ਹੋ ਜਾਣਗੇ, ਪਾਣੀ ਗਰਮ ਹੈਗਾ। 20 ਕੁ ਮਿੰਟਾਂ ਜਦੋਂ ਪਾਣੀ ਜਿਹਾ ਠਰੂਗਾ ਉਦੋਂ ਕੱਢ ਲਾਂਗੇ, ਧੁੱਪੇ ਸੁੱਕਣੇ ਪਾ ਦਿਆਂਗੇ। ਮੈਂ ਹੁਣ ਮਿਰਚਾਂ 'ਚ ਚੀਰ ਪਾ ਦਿੰਦੀ ਹੈਗੀ ਇੰਨੇ ਡੰਡੀਆਂ ਤੋੜ ਕੇ ਕਰ ਦੋ। ਧੁੱਪੇ ਜੇ ਮੰਜਾ ਡਾਹਿਆ ਹੋਇਆ ਹੈਗਾ ਮੇਰਾ ਨਾ, ਤਾਂ ਹੁਣ ਬਾਹਲੀ ਧੁੱਪ ਚੱਲੀ ਜਾਂਦੀ ਆ। ਹੁਣ ਘੰਟਾ ਕੁ ਬੈਠਾ ਜਾਊਗਾ ਜ਼ਿਆਦਾ ਧੁੱਪ 'ਚ, ਫਿਰ ਤਾਂ ਗਰਮੀ ਆਉਣ ਲੱਗ ਜਾਂਦੀ। ਛਾਵੇਂ ਵੀ ਬੈਠੀ ਦਾ, ਛਾਵੇਂ ਬਹਿੰਦੇ ਪਾਲਾ ਲੱਗਦਾ ਹੈਗਾ। ਪਤਾ ਨਹੀਂ ਕਿਹੋ ਜਿਹਾ ਮੌਸਮ ਹੋਇਆ ਪਿਆ। ਚਨੇ ਹੀ ਇੰਨੀਆਂ ਕੁ ਆਪਣੇ ਕੋਲ, ਇਹਨਾਂ ਨੂੰ ਮੈਂ ਡੰਡੀਆਂ ਤੋੜ ਲੂੰਗੀ, ਨਾਲੇ ਚੀਰ ਪਾ ਲੂੰਗੀ ਇਹਨਾਂ ਦੇ। ਹੁਣ ਅੱਧਾ ਕਿਲੋ ਮਿਰਚਾਂ ਨੇ। ਰੂਬੀ ਬੈਠੀ ਹੈ, ਧੁੱਪ ਸੇਕਦੀ ਹੈ ਵੀ। ਲਓ ਜੀ, 3 ਵੱਜ ਗਏ। ਹੁਣ ਮੈਂ ਚੀਰਦੀ ਹੈਗੀ ਸਬਜ਼ੀ। ਚਿੱਟੀ ਬੈਂਗਣੀ ਹੈਗੀ, ਇਹ ਆਪਣੇ ਖੇਤ ਲੱਗੀ ਹੋਈ ਹੈ। ਪਹਿਲੀ ਵਾਰ ਲਿਆ, ਆਪਾਂ ਤਾਂ ਲਿਆਏ ਨਹੀਂ ਨਾ ਕਦੇ।
ਪਹਿਲਾਂ ਤਾਂ ਉਹ ਅਰਸੀ ਚ ਲਾਈ ਸੀ।
ਆਪੇ ਹੀ ਲਿਆਂਦੀ ਹੈ, ਪਤਾ ਨਹੀਂ ਕਹੀ ਜੀ ਮੈਨੂੰ ਦੇਖਣ ਚ ਵੀ ਤਾਂ ਸੋਹਣੀ ਲੱਗਦੀ ਹੈ।
ਉਹ ਵੀ ਕਰਦੇ ਨਹੀਂ, ਕਹਿੰਦੇ ਅੜਕਤ ਆਉਂਦੀ ਹੈ।
ਹਾਂ ਚਲੋ ਕਰ ਲੈਂਦੇ ਹੁਣ, ਲੈ ਤਾਂ ਹੈਗਾ, ਲਿਆਉਣੀ ਨਹੀਂ ਸੀ ਤੋੜ ਕੇ। ਇਹ ਤਾਂ ਕਿੰਨੀ ਤੋੜ ਲਿਆ ਪਾਪਾ, ਕਹਿੰਦੇ ਇੱਕ ਡੰਗ ਦੀ ਹੋਰ ਪਈ ਆ ਜੀ। ਆਪਣੇ ਤੋਂ ਵੀ ਨਹੀਂ ਇੰਨੀ ਬੈਂਗਣੀ ਖਾਂਦੇ ਜਵਾਕ।
ਇੰਨੀ ਤਾਂ ਇੱਕ ਬੁੱਝਾ ਨਾਲ ਇੰਨੀ ਲੱਗੀ।
ਆਪਣੇ ਤਾਂ ਕਾਲੀ ਜੀ ਨਹੀਂ ਬੈਂਗਣੀ ਖਾਂਦੇ, ਚਿੱਟੀ ਤੇ ਜਮੀ ਨਹੀਂ ਖਾਣੀ ਜਵਾਕਾਂ ਨੇ।
ਨਾ ਕਾਲੀ ਤਾਂ ਹਲੇ ਮਾੜੀ ਸਵਾਦ ਲੱਗਦੀ।
ਹਾਂ, ਫਿਰ ਉਹ ਵੀ ਨਹੀਂ ਖੁਸ਼ ਹੋ ਕੇ ਖਾਂਦੇ ਆਪਣੇ ਜਵਾਕ, ਇਹ ਤਾਂ ਖਾਣਗੇ ਕਿੱਥੋਂ।
ਉਹ ਐ ਚਿੱਟੀ ਉਹ ਆਇਆ ਹੁਣ ਬਾਕੀ ਰੇਜੇ ਤੋਂ ਤਾਂ ਲੋੜ ਚ ਲੱਗੀ ਹੈਨਾ, ਨੂਨ ਮਿਰਚ ਲੱਗ ਕੇ।
ਪਹਿਲੇ ਦਿਨ ਬਣਾਵਾਂਗੇ ਚਿੱਟੀ ਬੈਂਗਣੀ।
ਕਾਣੀ ਦਾ ਨਹੀਂ, ਕਾਣੀ ਦਾ ਨੀ।
ਕਾਣੀ ਤਾਂ ਹੁਣ ਇਹ ਤਾਂ ਚੀਰ ਕੇ ਪਤਾ ਲੱਗਦਾ ਹੁੰਦਾ ਵਿੱਚੋਂ ਕਿੰਨੀ ਕੁ ਨਿਕਲੂ ਕਾਣੀ। ਮੈਨੂੰ ਲੱਗਦਾ ਇਹ ਕਾਣੀ ਘੱਟ ਹੋਣੀ ਉਹਦੇ ਨਾਲ, ਐਂ ਜਿਹੀ ਲੱਗਦੀ ਸ਼ਕਲ ਜੀ। ਕਾੜੀ ਕਾੜੀ ਜੀ ਪਈ ਹੈ ਤਾਂ ਪਤਾ ਨਹੀਂ ਤਾਜ਼ੀ ਕਰਕੇ
ਸਰਪੇ ਕਰੀ ਹੋਈ ਤੀ। ਪਹਿਲਾਂ ਬੂਝਾ ਸਾਰਾ ਖਾ ਲਿਆ ਸੀ, ਹੁਣ ਚੱਲਿਆ ਲੋਟ।
ਧੋ ਲੈਂਦੇ
ਫਲ ਕੀ ਚੱਕਿਆ ਫਲ ਇਹ।
ਆਪਣੇ ਨਾ। ਹੁਣ ਬਸ ਇੰਨੇ ਕੁ ਥਾਂ 'ਚ ਧੁੱਪ ਰਹੀ, ਜਿਵੇਂ ਮੰਜੇ ਦੇ ਥਾਂ 'ਚ ਧੁੱਪ ਹੈਗੀ, ਲਾਲਚ ਜਿਹਾ ਰਹਿੰਦਾ ਵੀ ਧੁੱਪੇ ਬਹਿ ਜੀ ਜਿੰਨਾ ਚਿਰ ਹੈਗੀ ਹੈ। 3 ਵਜੇ ਨੇ ਹਜੇ, ਫਿਰ ਸਾਰੀ ਛਾਂ ਆ ਜਾਂਦੀ ਹੈ। ਫਿਰ ਤਾਂ ਕੋਟੀ ਟੋਪੀ ਸਾਰਾ ਕੁਛ ਲੈਣਾ ਪੈਂਦਾ। ਉੱਧਰ ਤਾਂ ਠੰਡਾ ਠੰਡਾ ਪਿਆ ਸਾਰਾ।
ਪਹਾੜੀ ਮਿਰਚਾਂ ਲਾ ਦੇ। ਗੰਢਿਆਂ ਦੀ ਰੋਟੀ ਚ।
ਤਿੰਨ ਕੁ ਆਲੂ ਪਾ ਲਾਂਗੇ ਵਿੱਚ, ਕੁਛ ਬੈਂਗਣੀ ਹੈਗੀ। ਮੈਂ ਅਚਾਰ ਹਜੇ ਪਾਇਆ ਨਹੀਂ ਹੈਗਾ, ਮਿਰਚਾਂ ਚੀਰ ਕੇ ਡੁੰਗ ਕੇ ਰੱਖਤੀਆਂ, ਔਲੇ ਸੁਕਾ ਕੇ ਰਿੜਕਾਂ ਕੱਢ ਕੇ ਰੱਖਤੇ।
ਉਹ ਨਹੀਂ ਸੀਗਾ ਸਿਰਕਾ ਤੇ ਰਾਈ ਹੈ ਨਹੀਂ ਸੀ ਘਰੇ, ਉਹ ਜੋਤ ਲੈਣ ਭੇਜਿਆ ਦੁਕਾਨ ਤੇ ਮੈਂ। ਫਿਰ ਮੈਂ ਕਿਹਾ ਚੱਲ ਇਹਨੇ ਸਬਜ਼ੀ ਚੀਰ ਲੈਣੀ ਆ ਮੈਂ। ਕਦੋਂ ਦਾ ਗਿਆ ਘਰੋਂ, ਹਜੇ ਆ ਖੜਾ।
ਹੜੇ ਹੁਣ ਫਿਰ ਇਧਰੋਂ
ਸੌ ਸਾਈਆਂ ਵਜਾਈਆਂ ਲਾਉਂਦਾ ਜਾਊਗਾ।
ਜਸਨ ਨਾ ਫਿਰਦਾ ਗੇੜੇ ਦੇ।
ਘਰੋਂ ਤਾਂ ਸਤਿਗੁਰ ਨਾਲ ਗਿਆ।
ਆ ਜਸਨ ਕੋਲ ਖੜ ਗਿਆ। ਗਾਰੀਆਂ ਵੀ ਦੋਵਾਂ ਦੀਆਂ ਇੱਕੋ ਜਿਹੀਆਂ ਨੇ, ਕਿਹੜੇ ਅਨਪੜ੍ਹਾਂ ਨੇ। ਵਜਾ ਸਤਿਗੁਰੂ ਵਜਾ।
ਕਹਾਣੀ ਤਾਂ ਇੱਕ ਵੀ ਨਹੀਂ ਹੈਗੀ।
ਹੈ।
ਨਾ।
ਜੋ ਭਰਤੀ ਦੀ ਵੀ ਆਊ।
ਆਉਣਾ ਤੱਕ ਕਿਵੇਂ ਢਾਲ ਲਈ ਨੇ ਬਲਦ ਨੇ।
ਨਹੀਂ, ਮੈਂ ਕਦ ਟਾਲ ਗਿਆ ਦੱਸੋ ਕਈ।
ਇਹ ਕਦੋਂ ਬਹਿੰਦੀਆਂ ਨਹੀਂ ਮੈਸਾਂ ਉਹ ਕਿੱਲਿਆਂ ਤੇ।
ਲੈ ਚੁਕਾ ਦੇ ਬਸ, ਰੂੜੀ ਤੇ ਲੈ ਜੂ ਇਹਨੂੰ ਮੈਂ। ਬਾਹਲਾ ਰੇਤਾ ਹੈ ਹੀ ਪੱਥਰ ਵਾਲਾ।
ਲੈ।
ਚੱਲ ਫਿਰ ਕੋਠੇ ਤੋਂ ਤੇ ਲਈ ਤੂੜੀ ਮੈਂ ਗੋਹੇ ਪਾ ਲਈ।
ਲਓ ਜੀ, 4 ਵੱਜ ਗਏ, ਹੁਣ ਟਾਈਮ ਲੱਗਿਆ ਮੇਰਾ ਅਚਾਰ ਪਾਉਣ ਦਾ। ਇਹ ਮੈਂ ਥੋੜਾ ਜਿਹਾ ਤੇਲ ਗਰਮ ਹੀ ਕਰਿਆਗਾ ਬਸ। ਇਹਦੇ ਵਿੱਚ ਆਪਾਂ ਮਿਰਚਾਂ ਪਾ ਲਾਂਗੇ। ਪਹਿਲਾਂ ਮਿਰਚਾਂ ਵੀ ਪਾ ਦਈਏ। ਬਸ ਤੇਲ 'ਚ ਧੱਸਣ ਜੇ ਜੋਗਰ ਹੀ ਤੇਲ ਪਾਇਆ ਮੈਂ, ਅੱਧੀ ਕੜਛੀ ਤੋਂ ਵੀ ਘੱਟ ਤੇਲ ਪਾਇਆ। ਇਹਦੇ ਨਾਲ ਨਾ ਇਹਦੇ ਨਾਲ ਆਹ ਲੱਗ ਜੂ ਹਲਦੀ ਤੇ ਲੂਣ। ਜ਼ਿਆਦਾ ਠੰਡਾ ਜਿਹਾ ਹੋ ਗਿਆ ਤੇਲ, ਮੈਂ ਕਿਹਾ ਚੱਲ ਮਾੜਾ ਜਿਹਾ ਹੋਰ ਸੇਕ ਜਿਹਾ ਲਵਾ ਦਿੰਦੀ ਹਾਂ ਇਹਦੇ ਨਾਲ। ਮਿਰਚਾਂ ਨਾ ਫਿਰ ਜਲਦੀ ਬਣ ਜਾਂਦੀਆਂ, ਖਾਣ ਦੀ ਬਹੁਤ ਕਾਹਲ ਕਰਨਗੇ। ਆਪਣੇ ਹੁਣ ਹੈ ਨਹੀਂ ਗਾ ਮਿਰਚਾਂ ਦਾ ਅਚਾਰ, ਮਿੱਠੀਆਂ ਦਾ ਹੀ ਆ, ਮਿੱਠੀਆਂ ਪਾਈਆਂ ਹੋਈਆਂ ਉਹਨਾਂ ਨੂੰ ਘੱਟ ਖਾ ਕੇ ਰਾਜੀ ਨੇਗੇ। ਮੈਂ ਤਾਂ ਖਾ ਲੈਂਦੀ ਹਾਂ ਮਿੱਠੀ ਮਿਰਚ।
ਥੋੜ੍ਹੀ ਜਿਹੀ ਹਲਦੀ ਪਾ ਦਿਆਂਗੇ। ਬਾਹਲੀ ਹਲਦੀ ਨਾਲ ਵੀ ਕੌੜੇ ਆਹ ਹੋ ਜਾਂਦੀਆਂ ਨੇ ਮਿਰਚਾਂ, ਕਾਲੀਆਂ ਜਿਹੀਆਂ ਵੱਧ ਹੋ ਜਾਂਦੀਆਂ ਨੇ। ਜਿੰਨੀ ਹਲਦੀ ਘੱਟ ਪਾਵਾਂਗੇ ਫਿਰ ਪੀਲਕ ਜਿਹੀ ਰਹੂਗੀ ਮਿਰਚਾਂ 'ਚ। ਇਹ ਮੈਂ ਰਾਈ ਸਾਰੀ ਦੇਖ ਕੇ ਧਰੀ ਹੋਈ ਹੈਗੀ, ਪਾ ਦਿਆਂਗੇ ਆਪਾਂ ਰਾਈ। ਲਓ ਜੀ, ਠੰਡੀਆਂ ਹੋ ਗਈਆਂ। ਇਹ ਗਰਮ ਥੋੜ੍ਹੀ ਸੀਗੀਆਂ, ਬਸ ਬਾਟੀ ਜਿਹੀ ਗਰਮ ਸੀਗੀ ਆਪਣੀ, ਠੰਡੀਆਂ ਹੋ ਗਈਆਂ। ਪਾਣੀ ਥੱਲੇ ਡਿੱਗ ਗਈ, ਇਹ ਵੀ ਚੱਕ ਦੇ। ਉਹ ਹੈਗਾ ਇਹ ਨਾ ਪੀਪੀ ਆਪਣੀ 2 ਕਿਲੋ ਵਾਲੀ, ਵੀਡੀਓ 'ਚ ਪਤਾ ਨਹੀਂ ਕੀ ਗੱਲ, ਇਹ ਵੱਡੀ ਲੱਗਦੀ ਹੈ, 5 ਕਿਲੋ ਵਾਲੀ ਪੀਪੀ ਵਾਂਗੂ ਲੱਗੀ ਜਾਂਦੀ ਹੈ। ਕੇਰਾਂ ਤਾਂ ਫੁੱਲ ਗਈਆਂ ਜੀ, ਦੋ ਇੱਕ ਦਿਨਾਂ 'ਚ ਆਪੇ ਬੈਠ ਜਾਣਗੀਆਂ ਹੇਠਾਂ, ਇਹ ਪੈ ਹੀ ਜਾਣਗੀਆਂ। ਉਹ ਮਿਰਚਾਂ ਇੰਨੀ ਹੈ ਨਹੀਂ ਗੀਆਂ, ਥੋੜ੍ਹੀਆਂ ਨੇਗੀਆਂ। ਰਾਈ ਨਾਲ ਨਾ ਮਿਰਚ ਬਹੁਤ ਸਵਾਦ ਬਣਦੀ ਹੈ, ਖਟਿਆਈ ਜਿਹੀ ਹੋ ਜਾਂਦੀ ਹੈ, ਖਟਿਆਸ ਹੁੰਦੀ ਹੈ ਰਾਈ 'ਚ, ਸੋਹਣੀਆਂ ਲੱਗਦੀਆਂ ਨੇ ਬਸ ਰਾਈ ਨਾਲ। ਨਾਲੇ ਵਿੱਚ ਨਾ ਬੁੜੀਆਂ ਸਰ੍ਹੋਂ ਵੀ ਕੁੱਟ ਕੇ ਪਾ ਦਿੰਦੀਆਂ ਨੇਗੀਆਂ ਰਾਈ ਦੀ ਥਾਂ 'ਤੇ, ਪਰ ਮੈਂ ਤਾਂ ਰਾਈ ਪਾਉਂਦੀ ਹੁੰਦੀ ਹਾਂ। ਇਹ ਹੇਠਾਂ ਜੇ ਬੈਠ ਗਈ ਰਾਈ, ਆਪੇ ਵਿੱਚ ਰਲ ਜੂਗੀ ਜਦੋਂ ਹਿਲਾਵਾਂਗੇ। ਇਹ 'ਚ ਹੁਣ ਆਪਾਂ ਔਲਿਆਂ ਦਾ ਅਚਾਰ ਬਣਾਵਾਂਗੇ। ਭਰੀ ਵੀ ਨਹੀਂ ਹੈਗੀ 2 ਕਿਲੋ ਵਾਲੀ ਪੀਪੀ ਤਾਂ, ਮੈਨੂੰ ਆਏ ਸੀ ਕਿਤੇ ਫੁੱਲੀਆਂ ਜਿਹੀਆਂ ਰਹਿਣ। ਥੋੜ੍ਹਾ ਜਿਹਾ ਸਿਰਕਾ ਪਾ ਦਿਆਂਗੇ, ਸਿਰਕੇ ਨਾਲ ਬਸ ਮਿਰਚ ਖਰਾਬ ਨਹੀਂ ਹੁੰਦੀ ਹੈਗੀ। ਥੋੜ੍ਹਾ ਜਿਹਾ ਸਿਰਕਾ ਔਲਿਆਂ ਵਾਸਤੇ ਰੱਖ ਲੂੰਗੀ।
ਹੁਣ ਬਣਾਵਾਂਗੇ ਆਪਾਂ ਔਲਿਆਂ ਦਾ ਅਚਾਰ। ਹੱਥ ਧੋ ਲਾਂ ਮੈਂ। ਲਓ ਜੀ, ਇਹ ਮੈਂ ਥੋੜਾ ਜਿਹਾ ਤੇਲ ਰੱਖ ਲਿਆ ਔਲਿਆਂ ਵਾਸਤੇ ਜਾਨੀ ਆ, ਤੇ ਇਹ ਚ ਪਾਵਾਂਗੇ ਆਪਾਂ ਨੂਣ ਥੋੜਾ ਜਿਹਾ, ਤੇ ਜ਼ਿਆਦਾ ਨੂਣ ਨਹੀਂ ਪਾਉਂਦੇ, ਫਿਰ ਬਾਹਲੇ ਹੋ ਜਾਂਦੇ ਨੇਗੇ, ਛੇਤੀ ਖਰਾਬ ਹੋ ਜਾਂਦੇ, ਜ਼ਿਆਦਾ ਨੂਣ ਨਾਲ ਢਲ ਜੇ ਜਾਂਦੇ ਨੇ। ਤੇ ਥੋੜੀ ਜਿਹੀ ਮਿਰਚ ਪਾਵਾਂਗੇ, ਔਲੇ 'ਚ ਤਾਂ ਮਿਰਚ ਵੀ ਪਊਗੀ। ਕੁਛ ਪਾ ਦਿਆਂਗੇ ਹਲਦੀ, ਹਲਦੀ ਵੀ ਘੱਟ ਹੀ ਪਾਵਾਂਗੇ। ਬਸ ਇਹ ਤਾਂ ਆਪਣੇ ਉਬਾਲੇ ਹੋਏ ਨੇਗੇ ਔਲੇ, ਔਲਿਆਂ ਦੀਆਂ ਆਪਾਂ ਫਾੜੀਆਂ ਕਰ ਲਈਆਂ। ਤੇ ਨਾ ਸਾਬਤੇ ਔਲਿਆਂ 'ਚ ਨਾ ਉਹ ਹੋ ਜਾਂਦਾ ਗਾ, ਪਾਣੀ ਰਹਿ ਜਾਂਦਾ ਗਾ। ਮੈਂ ਤਾਂ ਕਰਕੇ ਫਿਰ ਐਤਕੀ ਨਾ ਪਹਿਲੀ ਵਾਰ ਪਾਉਂਗੀ ਹੁਣ ਤਾਂ ਮੈਂ ਇਹ ਫਾੜੀਆਂ ਕਰ ਲਈਆਂ। ਮੈਂ ਇਹ ਔਲਿਆਂ ਦੀਆਂ ਫਾੜੀਆਂ ਕਰਕੇ ਚੰਗੀ ਤਰ੍ਹਾਂ 2-2.5 ਘੰਟੇ ਸੁਕਾ ਲਈ ਧੁੱਪ 'ਚ। ਹੁਣ ਇਹ 'ਚ ਪਾਣੀ ਜਮੀ ਨਹੀਂ ਰਿਹਾ। ਮੈਂ ਇਹਦਾ ਅਚਾਰ ਨਾ ਔਲੇ ਦਾ ਖਰਾਬ ਹੋ ਜਾਂਦਾ ਸੀਗਾ, 8-10 ਕੁ ਦਿਨ ਵਧੀਆ ਰਹਿੰਦਾ ਸੀ, ਫਿਰ ਚਿੱਟੀ ਚਿੱਟੀ ਉੱਲੀ ਜਿਹੀ ਲੱਗ ਜਾਂਦੀ ਸੀ ਵਿੱਚ ਜਦੋਂ ਆਪਾਂ ਔਲੇ ਨੂੰ ਫੇਸਦੇ। ਮੈਨੂੰ ਐਂ ਲੱਗਿਆ ਵੀ ਜਦੋਂ ਆਪਾਂ ਔਲੇ ਆਹ ਕਰ ਲੈਂਦੇ ਹਾਂ, ਉਬਾਲ ਲੈਂਦੇ ਹੈਗੇ, ਉਹਦੇ ਵਿੱਚੋਂ ਨਹੀਂ ਪਾਣੀ ਸੁੱਕਦਾ ਹੈਗਾ, ਵਿੱਚ ਫਿਰ ਵੀ ਪਾਣੀ ਮਾੜਾ ਮੋਟਾ ਵਗ ਜਾਂਦਾ ਸੀ। ਤਾਂ ਕਰਕੇ ਮੈਂ ਫਿਰ ਫਾੜੀਆਂ ਕਰਕੇ ਸੁਕਾਈਆਂ ਨੇਗੀਆਂ। ਬਹੁਤ ਪਾਉਂਦੇ ਨੇਗੇ ਫਾੜੀਆਂ ਕਰਕੇ ਵੀ। ਨਾਲੇ ਫਿਰ ਜਦੋਂ ਔਲਾ ਨਾ ਜਵਾਕ ਖਰਾਬ ਕਰਦੇ ਨੇ, ਸਾਰਾ ਖਾਂਦੇ ਨਹੀਂ ਹੈਗੇ, ਸਾਰਾ ਚੱਕ ਲੈਂਦੇ ਨੇ ਜਦੋਂ। ਇਹਦੇ ਵਿੱਚ ਹੋਰ ਕੋਈ ਮਸਾਲੇ ਨਹੀਂ ਪਾਏ, ਬਸ ਆਪਾਂ ਨੂਣ, ਮਿਰਚ ਤੇ ਹਲਦੀ ਵੀ ਪਾਈ ਹੈਗੀ। ਸਿਰਕਾ ਪਾ ਲਿਆ ਥੋੜਾ ਜਿਹਾ। ਜੀ ਔਲੇ ਆਪਣੇ ਐ ਬਣ ਗਏ, ਫਾੜੀਆਂ ਕਰਕੇ ਔਲੇ ਪਾਏ ਨੇ ਆਪਾਂ ਐਤਕੀ। ਦੇਖਾਂ ਵੀ ਖਰਾਬ ਤਾਂ ਨਹੀਂ ਹੁੰਦੇ ਹੈਗੇ ਕਿਤੇ, ਦੇਖਣ 'ਚ ਤਾਂ ਬਹੁਤ ਸੋਹਣੇ ਲੱਗਦੇ ਨੇ। ਤੇ ਗੈਸ ਮੈਂ ਕਰਤਾ ਬੰਦ। ਬਸ ਹੁਣ ਇਹ ਥੋੜਾ ਮਾੜਾ ਜਿਹਾ ਆਪਣੀ ਆਹ ਬਾਟੀ ਜੀ ਗਰਮ ਹੈਗੀ, ਬੇਮਲੂਮੀ ਜੀ, ਮੈਂ ਗਰਮੀ ਮਾੜੀ ਜੀ ਕਰੀ ਸੀ ਬਸ। ਤੇ ਫਿਰ ਇਹਨੂੰ ਜਦੋਂ ਠੰਡਾ ਹੋ ਗਿਆ ਨਾ, ਇਹਨੂੰ ਆਪਾਂ ਡੱਬੇ 'ਚ ਪਾ ਲਾਂਗੇ। ਤੇ ਡੱਬੇ 'ਚ ਪਾ ਕੇ 'ਚ ਫੇਰ ਮੈਂ ਸਿਰਕਾ ਪਾਉਂਗੀ। ਹਜੇ ਨਹੀਂ ਸਿਰਕਾ ਪਾਉਂਦੀ, ਥੋੜਾ ਜਿਹਾ ਸਿਰਕਾ ਰੱਖਿਆ ਮੈਂ। ਡੱਬੇ 'ਚ ਪਾ ਕੇ ਵਿੱਚ ਸਿਰਕਾ ਫੇਰ ਪਾ ਦੂੰਗੀ ਬਸ ਥੋੜਾ ਜਿਹਾ, ਫਿਰ ਹਿਲਾ ਦਾਂਗੇ ਸਿਰਕਾ ਪਾ ਕੇ।
ਅਚਾਰ ਆਪਾਂ ਬਣ ਗਿਆ ਆਪਣਾ। ਕਿੱਦੇ ਦੇ ਕਹੀ ਜਾਂਦੇ ਸੀਗੇ, ਰੋਜ਼ ਨਾ ਕਹਿੰਦੇ ਸੀ, ਔਲੇ ਮਿਰਚਾਂ ਪਾ ਲਓ, ਔਲੇ ਮਿਰਚਾਂ ਪਾ ਲਓ। ਔਲੇ ਨਾਲ ਨਾ ਰੋਟੀ ਹਾਜ਼ਮ ਹੋ ਜਾਂਦੀ ਹੈਗੀ। ਜਿਵੇਂ ਹੁਣ ਕਦੇ ਦਿਨ ਇਹ ਵੀ ਭੁੱਖ ਲੱਗੇ ਆਉਂਦੀ ਆਪਾਂ ਨੂੰ, ਊਂ ਤਾਂ ਲੱਗਦੀ ਨਹੀਂ ਹੈਗੀ। ਹੁਣ ਸਰਦੀਆਂ ਦੇ ਇੰਨੇ ਪਰ ਕਦੇ ਕਦੇ ਜਵਾਕ ਹਨਾ ਮੰਗ ਲੈਂਦੇ, ਆਪ ਦਾ ਵੀ ਕਦੇ ਕਦੇ ਭੁੱਖ ਜਿਹੀ ਲੱਗੇ ਆਉਂਦੀ ਹੈਗੀ। ਤੇ ਔਲੇ ਨਾਲ ਰੋਟੀ ਫਿਰ ਬਹੁਤ ਸਵਾਦ ਲੱਗਦੀ ਹੈਗੀ ਕਹਿੰਦੇ। ਇਹ ਮੇਰਾ ਡੱਬਾ ਧੋਤਾ ਹੋਇਆ ਹੈਗਾ ਔਲਿਆਂ ਵਾਸਤੇ, ਛੋਟਾ ਜਿਹਾ ਡੱਬਾ ਜਿਹਾ ਵਿਹਲਾ ਕਰਿਆ ਸੀ, ਉਹਦਾ ਢੱਕਣ ਹੈਗਾ। ਤੇ ਫਿਰ ਮੈਂ ਸਿਰਕਾ ਪਾ ਦੂੰ। ਤੇ ਇਹ ਸੀਗੀ ਅੱਜ ਦੀ ਵੀਡੀਓ ਆਪਣੀ ਅਚਾਰ ਦੀ। ਤੇ ਵੀਡੀਓ ਮੈਨੂੰ ਲੱਗਦਾ ਛੋਟੀ ਬਣੀ ਹੈਗੀ ਅੱਜ, ਬਸ ਜਿੰਨੀ ਬਣੀ ਹੈਗੀ ਫੁੱਲ ਵਾਚ ਕਰਿਓ ਜੀ। ਫਿਰ ਹੁਣ ਮੈਂ ਸਬਜ਼ੀ ਬਣਾਉਂਗੀ, ਫਿਰ ਉਹ ਸਬਜ਼ੀ ਦੇ ਵਲੌਗ ਵੀ ਨਹੀਂ ਬਣਾਇਆ ਜਾਂਦਾ। ਜੇ ਹੁਣ ਮੈਂ ਇਹਨੂੰ ਢੱਕੂੰਗੀ ਤਾਂ ਇਹ ਉਹ ਹੋਊਗਾ, ਇਹਨੂੰ ਨੰਗੀ ਨੂੰ ਠੰਡਾ ਕਰਾਂਗੇ ਆਪਾਂ। ਜੇ ਢੱਕੂੰਗੀ ਨਾ ਢੱਕਣ ਨਾਲ, ਫਿਰ ਮੁੜਕਾ ਜਾ ਕੇ ਪਾਣੀ ਪਊਗਾ ਵਿੱਚ ਇਹਦੇ ਮੁੜਕੇ ਜਿਹਦਾ, ਫਿਰ ਉਹ ਅਚਾਰ ਖਰਾਬ ਹੋ ਜਾਊਗਾ। ਬਸ ਇਹਨੂੰ ਨੰਗੇ ਨੂੰ ਠੰਡਾ ਕਰ ਲਾਂਗੇ ਆਪਾਂ। ਤੇ ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ ਜੀ। ਮਿਲਾਂਗੇ ਕਿਸੇ ਹੋਰ ਵੀਡੀਓ ਨਾਲ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹੜੇ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਧੰਨਵਾਦ ਜੀ।